ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਦੇ ਸਹਿਯੋਗ ਨਾਲ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਇਸਤਰੀ ਸਤਸੰਗ ਸਭਾ ਅਤੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਸ਼੍ਰੀ ਗੁਰੂ ਨਾਨਕ ਸਾਹਿਬ ਦੇ ਸਿਮਰਨ ਦੇ ਸਹਿਯੋਗ ਨਾਲ ਤੀਹ ਮਈ ਤੋਂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਤੋਂ ਲੈ ਕੇ ਅੱਜ ਤੱਕ, ਇਹ ਅੱਜ ਪੰਜ ਜੂਨ ਹੈ। ਸੋ ਜਿੱਥੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਨਾਲ ਜੂਨ ਉੱਨੀ ਸੌ ਚੁਰਾਸੀ ਸਾਕਾ ਬਲੂ ਸਟਾਰ ਉਸ ਨੂੰ ਸਮਰਪਿਤ, ਸਾਕਾ ਨੀਲਾ ਤਾਰਾ ਸਮਰਪਿਤ, ਉਹਨਾਂ ਦੇ ਸ਼ਹੀਦਾਂ ਨੂੰ ਸਮਰਪਿਤ ਠੰਡੇ ਮਿੱਠੇ ਦੀ ਜਲ ਛਬੀਲ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਤਾਂ ਪ੍ਰਬੰਧਕ ਕਮੇਟੀ ਦੇ ਸਾਡੇ ਮੈਂਬਰ ਅਵਤਾਰ ਸਿੰਘ ਜੀ, ਸਵਰਨ ਸਿੰਘ ਜੀ, ਸੁਖਚੈਨ ਸਿੰਘ ਜੀ ਪ੍ਰਧਾਨ, ਤਹਿ ਸਿੰਘ ਜੀ ਖਜ਼ਾਨਚੀ ਸਾਹਿਬ, ਸਕੱਤਰ ਬੇਦੀ ਸਾਹਿਬ, ਪ੍ਰਧਾਨ ਅਵਤਾਰ ਸਿੰਘ ਜੀ ਤਾਰ ਦੇ ਸਾਰੇ ਸੇਵਾ ਕਰ ਰਹੇ ਨੇ। ਨਾਲ ਛੋਟੇ ਛੋਟੇ ਬੱਚੇ, ਵੇਖੋ ਕਿੰਨਾ ਉਤਸ਼ਾਹ ਹੈ ਸਾਰੇ ਸੇਵਾਦਾਰਾਂ ਦੇ ਵਿੱਚ। ਨਾਲ ਇੱਥੇ ਜੂਠੇ ਬਰਤਨਾਂ ਦੀ ਸੇਵਾ ਵੀ ਨਾਲ ਨਾਲ ਹੋ ਰਹੀ ਹੈ, ਜੋ ਕਿ ਬੜੇ ਵਧੀਆ ਢੰਗ ਨਾਲ ਤਿੰਨ ਤਿੰਨ ਪਾਣੀਆਂ ਦੇ ਵਿੱਚ ਇਹ ਜੂਠੇ ਬਰਤਨ ਸਾਫ਼ ਕੀਤੇ ਜਾਂਦੇ ਆ। ਸੇਵਾਦਾਰ ਸੇਵਾ ਕਰ ਰਹੇ ਆ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਤੁਸੀਂ ਦੇਖ ਰਹੇ ਹੋ ਇਹ ਛਬੀਲ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਇਹ ਛਬੀਲ ਕਿੰਨੇ ਦਿਨ ਹੋਰ ਚੱਲਣੀ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛਬੀਲ ਗੁਰਪੁਰਬ ਵਾਲੇ ਦਿਨ ਸ਼ੁਰੂ ਹੋਈ ਸੀ ਜੀ, ਅੱਠ ਦਿਨ ਰੈਗੂਲਰ ਚੱਲ ਰਹੀ ਹੈ।
ਆਹੋ, ਅੱਗੇ ਹੋਰ ਵੀ ਚਲਾਓਗੇ ਜੀ?
ਹਾਲੇ ਇੱਕ ਦਿਨ ਹੋਰ ਚੱਲੂਗੀ।
ਕਿਉਂਕਿ ਆ ਸੱਤ ਜੂਨ ਤੱਕ ਸ਼ਹੀਦੀ ਦਿਹਾੜੇ ਨੇ ਨਾ।
ਹਾਂਜੀ, ਸੱਤ ਜੂਨ ਤੱਕ ਚੱਲੇਗੀ।
ਸੱਤ ਜੂਨ ਤੱਕ ਚਲਾਓਗੇ। ਸੱਤ ਜੂਨ ਤੱਕ ਦਾ ਪ੍ਰੋਗਰਾਮ ਵੈਸੇ ਹੈਗਾ ਜੀ, ਔਰ ਵਾਹਿਗੁਰੂ ਕਿਰਪਾ ਕਰਨਗੇ, ਉਸ ਤੋਂ ਬਾਅਦ ਵੀ ਜਿਵੇਂ ਜਿਵੇਂ ਸੰਗਤਾਂ ਦਾ ਸਹਿਯੋਗ ਮਿਲਦਾ ਰਿਹਾ, ਇਹ ਛਬੀਲਾਂ ਚੱਲਦੀਆਂ ਰਹਿਣਗੀਆਂ।
ਥੋੜਾ ਜਿਹਾ ਪਾਣੀ ਹੋਰ ਪਾਓ, ਮਿੱਠਾ ਤੇਜ਼ ਹੈ।
ਪ੍ਰਬੰਧਕ ਕਮੇਟੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਇਸ ਦੀ ਸਤਸੰਗ ਸਭਾ ਅਤੇ ਆਪ ਸਰਬੱਤ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਸ੍ਰੀ ਗੁਰੂ ਨਾਨਕ ਸਾਹਿਬ ਦਾ ਸਿਮਰਨ ਸੁਸਾਇਟੀ ਤੇ ਆਸੇ-ਪਾਸੇ ਜਿਹੜੇ ਦੁਕਾਨਦਾਰ ਵੀਰ ਨੇ, ਇਸ ਸਹਿਯੋਗ ਦੇ ਨਾਲ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਵਿਖੇ ਤੀਹ ਮਈ ਤੋਂ ਇਹ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਫਾਜ਼ਿਲਕਾ ਰੋਡ ਤੇ ਸਥਿਤ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਸ਼ੁਰੂ ਕੀਤੀਆਂ ਗਈਆਂ ਸਨ, ਜੋ ਕਿ ਸੱਤ ਜੂਨ ਤੱਕ ਤਾਂ ਇਹਨਾਂ ਪ੍ਰਬੰਧਕਾਂ ਨੇ ਕਿਹਾ ਚੱਲੇਗੀ। ਸੋ ਵਾਹਿਗੁਰੂ ਕਿਰਪਾ ਕਰਨ, ਕਹਿੰਦੇ ਨੇ ਜੇ ਹੋਰ ਵੀ ਸਮਾਂ ਲੱਗਿਆ ਤਾਂ ਹੋਰ ਵੱਧ ਸਮਾਂ ਵੀ ਚਲਾਈ ਜਾਏਗੀ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਸਮਰਪਿਤ ਇਹ ਛਬੀਲ ਆਰੰਭ ਕੀਤੀ ਗਈ ਸੀ ਤੀਹ ਮਈ ਨੂੰ, ਤੇ ਹੁਣ ਇਹ ਨਾਲ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਦੀ ਯਾਦ ਨੂੰ ਸਮਰਪਿਤ ਇਹ ਛਬੀਲ ਚੱਲ ਰਹੀ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣੀ ਛਬੀਲ ਸ਼ੁਰੂ ਕੀਤੀ ਗਈ ਹੈ ਜੀ।
ਵਾਹਿਗੁਰੂ ਪਰਚੀਆਂ ਨਾ
ਨਹੀਂ ਨਹੀਂ, ਕੋਈ ਗੱਲ ਨਹੀਂ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਬਹੁਤ ਵਧੀਆ ਉਪਰਾਲਾ ਪ੍ਰਬੰਧਕ ਕਮੇਟੀ ਦਾ, ਸਾਰੀਆਂ ਸੰਗਤਾਂ ਦਾ ਵੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀ- ਕੀਤਾ ਜਾਂਦਾ ਹੈ ਜੋ ਇਸ ਛਬੀਲ ਵਿੱਚ ਤਨ ਮਨ ਧਨ ਨਾਲ ਸਹਿਯੋਗ ਪਾ ਰਹੀਆਂ। ਸੋ ਮਿਲਦੇ ਹਾਂ ਜੀ ਕੱਲ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।